ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਅਸੀਂ ਡੇਲੀ ਅਪਲੋਡ ਕਰਦੇ ਹਾਂ ਵੀਡੀਓ, ਤੁਹਾਨੂੰ ਦੇਖਣ ਨੂੰ ਮਿਲ ਸਕੇ। ਲਓ ਜੀ, ਅੱਜ ਦੀ ਅਸੀਂ ਵੀਡੀਓ ਤੁਹਾਡੇ ਵਾਸਤੇ ਸਟਾਰਟ ਕਰਨ ਲੱਗੇ ਹਾਂ। ਸਾਡੇ ਕੋਲੇ ਆਏ ਨੇ ਕੱਟ ਪੀਸ। ਕੱਟ ਪੀਸ ਰਹਿਣ ਵਾਲੇ ਨੇ DASS ਬਰੈਂਡ ਦੇ, ਜੋ ਬਹੁਤ ਵਧੀਆ ਫਾਈਨ ਸਟੱਫ ਹੁੰਦਾ ਜੀ। ਇੱਕ ਵਾਰੀ ਸਾਡੇ ਕੋਲ ਤੁਸੀਂ ਬਾਏ ਕਰ ਵੇਖੋ ਤਾਂ ਤੁਸੀਂ ਦੁਬਾਰਾ ਸਾਡੇ ਕੋਲੋਂ ਬਾਏ ਕਰੋਗੇ। DASS ਬਰੈਂਡ ਦੇ ਕੱਟ ਰਹਿਣ ਵਾਲੇ ਆ ਪੀਸ ਤੇ ਸਟੱਫ ਰਹਿਣ ਵਾਲਾ ਬਹੁਤ ਹੀ ਫਾਈਨ। ਪਹਿਲਾ ਕੱਟ ਪੀਸ ਦੇਖੋ, ਬੜਾ ਪਿਆਰਾ ਜਿਹਾ ਕੱਟ ਪੀਸ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲੂਗਾ। ਇਹ ਸਾਡੇ ਕੋਲ ਜਿਹੜੇ ਕੱਟ ਪੀਸ ਆਏ ਆ, ਜਾਂ ਤਾਂ ਕੰਪਲੀਟ ਸੂਟ ਆਏ ਆ ਜਾਂ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਠੀਕ ਹੈ ਜੀ, ਸਾਰਾ ਸਟੱਫ ਬਹੁਤ ਵਧੀਆ ਜੀ। ਠੀਕ ਹੈ ਜੀ, ਬਿਲਕੁਲ ਵਧੀਆ ਸਟੱਫ ਹੈ, ਪਿਓਰ ਕਾਟਨ ਸਟੱਫ ਹੈ। ਇੱਕ ਵਾਰੀ ਬਾਏ ਕਰੋ ਜੀ, ਦੁਬਾਰਾ ਸਾਡੇ ਕੋਲੋਂ ਇਹਦੀ ਡਿਮਾਂਡ ਕਰੋਗੇ ਤੁਸੀਂ। ਦੇਖ ਸਕਦੇ ਹੋ ਤੁਸੀਂ, DASS ਬ੍ਰਾਂਡ ਰਹਿਣ ਵਾਲਾ ਹੈ, ਸਟੱਫ ਬਹੁਤ ਜ਼ਿਆਦਾ ਵਧੀਆ ਜੀ। ਇੱਕ ਵਾਰੀ ਬਾਏ ਕਰੋ ਜੀ ਸਾਡੇ ਕੋਲੋਂ। ਲਓ ਜੀ, ਅਗਲਾ ਪੀਸ ਤੁਸੀਂ ਚੈੱਕ ਕਰੋ, ਬੜਾ ਪਿਆਰਾ ਜਿਹਾ ਅਗਲਾ ਪ੍ਰਿੰਟ ਰਹਿਣ ਵਾਲਾ। ਦੇਖੋ, ਇਹ ਵੀ ਪ੍ਰਿੰਟ ਸੇਮ ਪ੍ਰਿੰਟ ਦਾ ਕਲਰ ਡਿਫਰੈਂਟ ਹੈ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲੂਗਾ ਜੀ ਸਾਡੇ ਕੋਲੋਂ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਇੱਕ ਵਾਰੀ ਤੁਸੀਂ ਇਹ ਸੂਟ ਬਣਾ ਕੇ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਤੇ ਸੂਟ ਵੀ ਬੜਾ ਪਿਆਰਾ ਜਿਹਾ ਰੈਡੀ ਹੋਣਾ ਬਣ ਕੇ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਦੇਖੋ ਜੀ, ਇਹਦਾ ਪ੍ਰਿੰਟ ਚੈੱਕ ਕਰੋ, ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, ਕਲਰ ਦੇਖੋ, ਬਹੁਤ ਪਿਆਰਾ ਕਲਰ ਰਹਿਣ ਵਾਲਾ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ। ਪੂਰਾ ਕੰਪਲੀਟ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਹੈ 120 ਰੁਪਏ ਪਰ ਮੀਟਰ, 600 ਦਾ ਤੁਹਾਨੂੰ ਪੈਣ ਵਾਲਾ ਹੈ ਸੂਟ। ਜੇਕਰ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਈ ਕਰੋਗੇ ਤਾਂ ਤੁਹਾਨੂੰ 110 ਰੁਪਏ ਦੇ ਵਿੱਚ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ, ਪਰ ਮੀਟਰ ਦੇ ਨਾਲ। ਠੀਕ ਹੈ ਜੀ, ਜੇਕਰ ਤੁਸੀਂ ਦੋ ਸੂਟ ਬਾਈ ਕਰ ਰਹੇ ਹੋ ਸਾਡੇ ਕੋਲੋਂ ਤਾਂ ਤੁਹਾਨੂੰ 110 ਰੁਪਏ ਲੱਗਣਗੇ। ਜੇਕਰ ਤੁਸੀਂ ਇੱਕ ਸੂਟ ਬਾਈ ਕਰ ਰਹੇ ਹੋ ਤਾਂ ਤੁਹਾਨੂੰ 120 ਰੁਪਏ ਪਰ ਮੀਟਰ ਲੱਗਣਗੇ ਜੀ। ਠੀਕ ਹੈ ਜੀ, ਇਸ ਤੁਹਾਡੇ ਲਈ ਆਫਰ ਹੈ। ਦੇਖੋ, ਇਹ ਵਾਲਾ ਸ਼ਰਟ ਪੀਸ ਦੇਖੋ, ਬੜਾ ਪਿਆਰਾ ਜਿਹਾ ਸ਼ਰਟ ਪੀਸ ਰਹਿਣ ਵਾਲਾ। ਇਹਦੇ ਨਾਲ ਅਸੀਂ ਬਾਟਮ ਵੀ ਲੈ ਕੇ ਆਏ ਹਾਂ ਸੇਮ ਪ੍ਰਿੰਟ ਦੀ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ ਐਦਾਂ ਹੀ ਵਾਈਨ ਕਲਰ ਦੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। DASS ਬ੍ਰਾਂਡ ਹੈ ਜੀ। ਕਾਫੀ ਡਿਮਾਂਡ ਆ ਰਹੀ ਸੀ ਸਾਨੂੰ DASS ਬ੍ਰਾਂਡ ਦੀ, ਇਸ ਕਰਕੇ ਅਸੀਂ ਤੁਹਾਡੀ ਡਿਮਾਂਡ ਤੇ ਇਹ ਵਾਲਾ ਸ਼ਰਟ ਪੀਸ ਲੈ ਕੇ ਆਏ। ਸ਼ਰਟ ਪੀਸ ਹੈ ਜੀ, ਉਹ ਬਾਟਮ ਇਹਦੇ ਨਾਲ ਮੈਚਿੰਗ। ਠੀਕ ਹੈ, ਲਿਖਿਆ ਤੁਹਾਨੂੰ ਦਿਖਾ ਸਕਦੇ ਹਾਂ, DASS ਦਾ ਰਹਿਣ ਵਾਲਾ, ਲਿਵੀਆ ਕਾਟਨ ਲਾਉਣ। ਠੀਕ ਹੈ ਜੀ, DASS ਬ੍ਰਾਂਡ ਹੈ, ਲਿਵੀਆ ਕਾਟਨ ਲਾਉਣ ਹੈ। ਸਟੈਂਪ ਹਰ ਕਿਤੇ ਲੱਗੀ ਤੁਹਾਨੂੰ ਮਿਲੂਗੀ। ਸਟੱਫ ਬਹੁਤ ਜ਼ਿਆਦਾ ਫਾਈਨ ਹੈ। ਇਹ ਐਦਾਂ ਦਾ ਸਟੱਫ ਹੈ ਕਿ ਤੁਹਾਨੂੰ ਇਹਦੇ ਉੱਪਰ ਨਾ ਸ਼ਾਈਨਿੰਗ ਮਿਲੂਗੀ। ਕਾਟਨ ਸਟੱਫ ਹੋਣ ਦੇ ਬਾਵਜੂਦ ਵੀ ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ ਤਾਂ ਇਹ ਐਦਾਂ ਲੱਗਣਾ ਵੀ ਉੱਪਰ ਨਾ ਹਲਕੀ ਹਲਕੀ ਸ਼ਾਈਨਿੰਗ ਆ ਰਹੀ ਹੈ ਇਸ ਵਾਰ ਸਟੱਫ ਉੱਪਰ, ਤੇ ਬਹੁਤ ਵਧੀਆ ਸੂਟ ਰੈਡੀ ਹੁੰਦਾ ਬਣ ਕੇ ਇਹ ਵਾਲੇ ਸੂਟ ਪੀਸ ਦਾ। ਸਾਰੇ ਪੀਸ ਹੀ DASS ਬ੍ਰਾਂਡ ਦੇ ਰਹਿਣ ਵਾਲੇ ਆ ਜੀ।
ਅਗਲਾ ਪੀਸ ਚੈੱਕ ਕਰੋ, ਇਹ ਵੀ ਸੇਮ ਪ੍ਰਿੰਟ ਦੇ ਵਿੱਚ ਹੈ। ਬਹੁਤ ਪਿਆਰਾ ਪੀਸ ਹੈ। ਇਹਦੇ ਨਾਲ ਤੁਹਾਨੂੰ ਬਾਟਮ ਵੀ ਮਿਲ ਸਕਦੀ ਹੈ, ਸਾਡੇ ਕੋਲ ਤੁਸੀਂ ਬਾਟਮ ਵੀ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਵੀ ਪੀਸ ਬੜਾ ਸੋਹਣਾ ਜਿਹਾ ਰੈਡੀ ਹੋਣਾ। ਪ੍ਰਿੰਟ ਜੀ ਤੁਸੀਂ ਦੇਖ ਹੀ ਸਕਦੇ ਹੋ, DASS ਬਰੈਂਡ ਦੇ ਪ੍ਰਿੰਟ ਬੜੇ ਡਿਫਰੈਂਟ ਜਿਹੇ ਪ੍ਰਿੰਟ ਹੁੰਦੇ ਆ ਜੀ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਬਾਟਮ ਦੇ ਉੱਪਰ ਵੀ ਤੁਸੀਂ ਲਿਖਿਆ ਦੇਖ ਸਕਦੇ ਹੋ। ਦੇਖੋ ਜੀ, ਸੇਮ ਪ੍ਰਿੰਟ ਦੀ ਤੁਹਾਨੂੰ ਬਾਟਮ ਮਿਲੂਗੀ। DASS ਬ੍ਰਾਂਡ ਦੀ ਰਹਿਣ ਵਾਲੀ ਹੈ, ਲਿਵੀਆ ਕਾਟਨ। ਠੀਕ ਹੈ ਜੀ, ਬੜੇ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ, ਡਿਫਰੈਂਟ ਸਟਾਈਲ ਦੇ ਵਿੱਚ ਪ੍ਰਿੰਟ ਮਿਲਣਗੇ ਤੁਹਾਨੂੰ। ਸਟੱਫ ਤਾਂ ਬਹੁਤ ਫਾਈਨ ਮਿਲੂਗਾ। ਇੱਕ ਵਾਰੀ ਬਾਏ ਕਰਕੇ ਦੇਖੋ ਸਾਡੇ ਕੋਲੋਂ, ਠੀਕ ਹੈ, ਤੁਸੀਂ ਦੁਬਾਰਾ ਡਿਮਾਂਡ ਕਰੋਗੇ ਇਹ ਵਾਲੇ ਪੀਸਾਂ ਦੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਡਿਫਰੈਂਟ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਲਿਖਿਆ ਤੁਸੀਂ ਦੇਖ ਸਕਦੇ ਹੋ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲੂਗੀ। ਜੇਕਰ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ 110 ਰੁਪਏ ਪਰ ਮੀਟਰ ਨਾਲ ਮਿਲੂਗਾ। ਜੇਕਰ ਤੁਸੀਂ ਸਾਡੇ ਕੋਲੋਂ ਇੱਕ ਸੂਟ ਬਾਏ ਕਰੋਗੇ ਤਾਂ ਤੁਹਾਨੂੰ 120 ਰੁਪਏ ਪਰ ਮੀਟਰ ਨਾਲ ਮਿਲੂਗਾ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਪੂਰਾ ਕੰਪਲੀਟ ਸੂਟ ਮਿਲੂਗਾ ਤੁਹਾਨੂੰ ਸਾਡੇ ਕੋਲੋਂ। ਠੀਕ ਹੈ ਜੀ, ਕੰਪਲੀਟ ਸੂਟ ਮਿਲਣ ਵਾਲਾ ਹੈ। ਕਈ ਸੂਟ ਸਾਡੇ ਕੋਲੇ ਵੱਡੇ ਪਣੇ ਦੇ ਆ ਵੀ, ਉਹ ਵੀ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਹੀ ਪੈਣਗੇ ਜੀ। ਠੀਕ ਹੈ, ਸੇਮ ਪ੍ਰਾਈਸ ਵਿੱਚ ਪੈਣ ਵਾਲੇ ਆ। ਇਹ ਵਾਲਾ ਸ਼ਰਟ ਪੀਸ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ।
ਕਹਿੰਦੇ ਇੱਕ ਲੋਕਾਂ ਦੇ 600 ਸੂਟ ਹੋਊ।
ਇਹ ਵਾਲਾ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ ਹੈ, ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਕੰਪਲੀਟ ਸੂਟ ਮਿਲਣ ਵਾਲਾ। ਠੀਕ ਹੈ ਜੀ, ਜਿਹੜੇ ਸਾਡੇ ਕੋਲੇ ਵੱਡੇ ਪਣੇ ਦੇ ਸੂਟ ਆ, ਉਹ ਵੀ ਤੁਸੀਂ ਸਾਡੇ ਕੋਲੋਂ 600 ਦੇ ਵਿੱਚ ਬਾਏ ਕਰ ਸਕਦੇ ਹੋ। ਜੇਕਰ ਛੋਟੇ ਪਣੇ ਦਾ ਸੂਟ ਹੈ ਤਾਂ ਉਹ ਵੀ 600 ਦੇ ਵਿੱਚ ਬਾਏ ਕਰ ਸਕਦੇ ਹੋ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਸਾਡੇ ਕੋਲੋਂ ਦੋ ਸੂਟ ਬਾਏ ਕਰਨਗੀਆਂ, ਉਹਨਾਂ ਨੂੰ 110 ਰੁਪਏ ਪਰ ਮੀਟਰ ਦੇ ਨਾਲ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪੂਰਾ ਸੂਟ 550 ਦਾ ਪੈਣ ਵਾਲਾ, ਭਲਾ ਵੱਡਾ ਪਣਾ ਭਲਾ ਛੋਟਾ ਪਣਾ, 550 ਦੇ ਵਿੱਚ ਤੁਸੀਂ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ। ਕਈ ਪੀਸ ਸਾਡੇ ਕੋਲ ਇੱਦਾਂ ਦੇ ਤੁਹਾਨੂੰ ਦੋ ਪੀਸਾਂ ਦੇ ਵਿੱਚ ਕੰਪਲੀਟ ਸੂਟ ਮਿਲੂਗਾ ਤੇ ਕਈ ਸੂਟ ਇੱਦਾਂ ਦੇ ਆ ਕਿ ਤੁਹਾਨੂੰ ਸਿਰਫ ਇੱਕ ਕੰਪਲੀਟ ਸੂਟ ਹੀ ਮਿਲੂਗਾ। ਠੀਕ ਹੈ ਜੀ, ਪੂਰਾ ਸੂਟ ਮਿਲੂਗਾ ਤੁਹਾਨੂੰ ਇੱਕ ਕੱਟ ਦੇ ਵਿੱਚ। ਸਾਡੇ ਕੋਲੇ ਵੱਡੀ ਕੱਟ ਆ ਰਹੀ ਇਹਨਾਂ ਸੂਟਾਂ ਦੀ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇਹ ਵੀ ਤੁਹਾਨੂੰ ਸਾਡੇ ਕੋਲੋਂ ਕੰਪਲੀਟ ਸੂਟ ਬਾਏ ਕਰ ਸਕਦੇ ਹੋ ਸਾਡੇ ਕੋਲੋਂ। ਠੀਕ ਹੈ, ਜੇਕਰ ਤੁਸੀਂ ਦੋ ਸੂਟ ਬਾਏ ਕਰਦੇ ਹੋ ਤੁਹਾਨੂੰ 550 ਵਿੱਚ ਪੈਣ ਵਾਲਾ, ਜੇਕਰ ਤੁਸੀਂ ਇੱਕ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ 600 ਦੇ ਵਿੱਚ ਪੈਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਬਹੁਤ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਪ੍ਰਿੰਟ ਹੈ ਜੀ।
ਪੂਰਾ ਸੂਟ ਹੈ।
ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਦੇਖੋ, ਸਟੱਫ ਬਹੁਤ ਹੀ ਫਾਈਨ ਹੈ, ਸਭ ਦੇ ਉੱਪਰ ਤੁਹਾਨੂੰ ਸਟੈਂਪ ਲੱਗੀ ਮਿਲਣ ਵਾਲੀ ਹੈ ਜੀ।
ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ ਜੀ। ਲਿਵੀਆ ਕਾਟਨ ਹੈ, DASS ਬ੍ਰਾਂਡ ਹੈ ਜੀ, ਪੂਰਾ ਕੰਪਲੀਟ ਸੂਟ ਮਿਲਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ। ਇਹ ਸ਼ਰਟ ਪੀਸ ਹੈ ਜੀ ਸਾਡੇ ਕੋਲੇ ਬਲੈਕ ਕਲਰ ਦੀ। ਜੇਕਰ ਤੁਸੀਂ ਨਾਲ ਇਹਦੇ ਨਾਲ ਬਲੈਕ ਬਾਟਮ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ, ਠੀਕ ਹੈ ਜੀ, ਬਾਟਮ ਵੀ ਦਵਾਂਗੇ। ਇਹ ਸ਼ਰਟ ਪੀਸ ਹੈ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਰਟ ਪੀਸ ਮਿਲੂਗਾ। ਤੁਸੀਂ ਇਹਦੇ ਨਾਲ ਸਾਡੇ ਕੋਲੋਂ ਬਾਟਮ ਵੀ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਸੀਂ ਐਦਾਂ ਦੀ ਪਿੰਕ ਕਲਰ 'ਚ ਬਾਟਮ ਲੈਣਾ ਚਾਹੁੰਦੇ ਹੋ ਤਾਂ ਪਿੰਕ ਕਲਰ ਦੀ ਬਾਟਮ ਵੀ ਤੁਸੀਂ ਲੈ ਸਕਦੇ ਹੋ ਜੀ। ਇੱਕ ਇਹ ਪ੍ਰਿੰਟ ਚੈੱਕ ਕਰੋ, ਬੜਾ ਲਾਈਟ ਜਿਹਾ ਪ੍ਰਿੰਟ ਹੈ। ਕਈ ਮੇਰੀਆਂ ਭੈਣਾਂ ਲਾਈਟ ਪ੍ਰਿੰਟ ਪਸੰਦ ਕਰਦੀਆਂ, ਤਾਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਣੇ ਆ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਬਾਕੀ ਆਪਾਂ ਲੈਸਾਂ ਲਗਾ ਕੇ ਬੜੀ ਇਹਦੀ ਡਿਜ਼ਾਈਨਿੰਗ ਕਰ ਸਕਦੇ ਹਾਂ। ਲਿਵੀਆ ਕਾਟਨ ਰਹਿਣ ਵਾਲਾ, DASS ਬ੍ਰਾਂਡ ਦਾ ਲਿਖਿਆ ਤੁਸੀਂ ਦੇਖ ਸਕਦੇ ਹੋ। ਸਟਾਫ ਬਹੁਤ ਜ਼ਿਆਦਾ ਫਾਈਨ ਹੁੰਦਾ ਹੈ, ਸਟਾਫ ਦੇ ਉੱਪਰ ਸ਼ਾਈਨਿੰਗ ਹੁੰਦੀ ਹੈ ਜੀ। ਇਹਦੇ ਉੱਪਰ ਕਾਟਨ ਸਟਾਫ ਹੋਣ ਦੇ ਬਾਵਜੂਦ ਤੁਹਾਨੂੰ ਪੂਰੀ ਸ਼ਾਈਨਿੰਗ ਮਿਲਣ ਵਾਲੀ ਹੈ ਸਟਾਫ ਦੇ ਉੱਪਰ। ਇਹ ਵਾਲਾ ਸੂਟ ਦੇਖ ਚੈੱਕ ਕਰੋ, 4 ਮੀਟਰ ਰਹਿਣ ਵਾਲਾ ਇਹ ਵਾਲਾ ਸੂਟ ਬੜਾ ਪਿਆਰਾ ਜਿਹਾ ਸੂਟ ਹੈ ਜੀ। ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ, ਡਿਫਰੈਂਟ ਸਟਾਈਲ ਦੇ ਤੁਹਾਨੂੰ ਪ੍ਰਿੰਟ ਮਿਲਣਗੇ। ਠੀਕ ਹੈ ਜੀ, ਇੱਕ ਇਹ ਵਾਲਾ ਚੈੱਕ ਕਰੋ ਪ੍ਰਿੰਟ। ਕਈ ਤੁਹਾਨੂੰ ਸੂਟ ਦੋ ਪੀਸਾਂ ਦੇ ਵਿੱਚ ਮਿਲਣਗੇ, ਕਈ ਤੁਹਾਨੂੰ ਪੂਰੇ ਸੂਟ ਦੀ ਕੱਟ ਮਿਲੂਗੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਐਦਾਂ ਦੀ ਪ੍ਰਿੰਟਿੰਗ ਦੀ ਕਾਫੀ ਟ੍ਰੈਂਡ ਦੇ ਵਿੱਚ ਆ ਰਹੇ ਆ ਜੀ। ਇਹ ਪ੍ਰਿੰਟ ਚੈੱਕ ਕਰੋ, ਇਹ ਵੀ ਲਾਈਟ ਜਿਹਾ ਪ੍ਰਿੰਟ ਹੈ। ਬਾਕੀ ਤੁਸੀਂ ਲੈਸਸ ਲਗਾ ਕੇ ਕਾਫੀ ਡਿਜ਼ਾਈਨਿੰਗ ਕਰਕੇ ਬੜਾ ਪਿਆਰਾ ਜਿਹਾ ਸੂਟ ਰੈਡੀ ਕਰ ਸਕਦੇ ਹੋ। ਸਾਡੇ ਕੋਲੇ ਕਾਫੀ ਸਾਰੀਆਂ ਲੈਸ ਵੀ ਅਵੇਲੇਬਲ ਹੈ। ਜੇਕਰ ਮੇਰੀ ਭੈਣ ਨੇ ਸਾਡੇ ਨਾਲ ਮੈਚਿੰਗ ਲੈਸ ਕੋਈ ਲੈਣਾ ਚਾਹੁੰਦਾ ਤਾਂ ਉਹ ਵੀ ਲੈ ਸਕਦੇ ਹੋ। ਠੀਕ ਹੈ, ਬੜਾ ਫਾਈਨ ਸਟਾਫ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰ ਸਕਦੇ ਹੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜੇਕਰ ਤੁਹਾਡੇ ਕੋਲ ਤੁਸੀਂ ਇਕੱਲੀ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਵੀ ਤੁਹਾਨੂੰ ਮੈਚਿੰਗ ਬਾਟਮ ਮਿਲਣ ਵਾਲੀ ਹੈ। ਦੇਖੋ, ਇਹ ਵਾਲੀ ਸੇਮ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਜੇਕਰ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ 110 ਰੁਪਏ ਪਰ ਮੀਟਰ ਦੇ ਨਾਲ ਤੁਸੀਂ ਬਾਏ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ 600 ਦੇ ਵਿੱਚ ਇਹ ਬਾਏ ਕਰ ਸਕਦੇ ਹੋ 120 ਰੁਪਏ ਪਰ ਮੀਟਰ ਦੇ ਨਾਲ। ਇਹ ਵੀ ਸ਼ਰਟ ਪੀਸ ਹੈ ਜੀ ਸਾਡੇ ਕੋਲੇ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਅਗਲਾ ਪੀਸ ਚੈੱਕ ਕਰੋ, ਇਹਦਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਹੈ। DASS ਦਾ ਲਿਵੀਆ ਕਾਟਨ ਰਹਿਣ ਵਾਲਾ। ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ ਮੈਚਿੰਗ ਇਹਦੇ ਨਾਲ। ਦੇਖੋ, ਇਹ ਵਾਲੀ ਤੁਸੀਂ ਬਾਟਮ ਵੀ ਲੈ ਸਕਦੇ ਹੋ।
ਠੀਕ ਹੈ ਜੀ, ਬਾਟਮ ਵੀ ਤੁਸੀਂ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਪੂਰਾ ਕੰਪਲੀਟ ਸੂਟ ਲੈ ਸਕਦੇ ਹੋ। ਸਟੈਂਪ ਲੱਗੀ ਤੁਹਾਨੂੰ ਦਿਖਾ ਸਕਦੇ ਹਾਂ। ਲਿਵੀਆ ਕਾਟਨ ਲਾਉਣ ਹੈ DASS ਬ੍ਰਾਂਡ ਦਾ। ਠੀਕ ਹੈ ਜੀ, ਸਟਾਫ ਦੇ ਉੱਪਰ ਤੁਹਾਨੂੰ ਸ਼ਾਈਨਿੰਗ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਬਹੁਤ ਸ਼ਾਈਨਿੰਗ ਮਿਲਣ ਵਾਲੀ ਹੈ ਸਟਾਫ ਦੇ ਉੱਪਰ। ਪਹਿਨਿਆ ਹੋਇਆ ਸੂਟ ਬੜਾ ਪਿਆਰਾ ਲੱਗਦਾ, ਵੱਖਰੀ ਜਿਹੀ ਲੁੱਕ ਨਜ਼ਰ ਆਉਂਦੀ ਹੈ ਵਾਲੇ ਸਟਾਫ ਪਹਿਨਣ ਦੇ ਨਾਲ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪੂਰਾ ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲੂਗਾ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਜੇਕਰ ਤੁਸੀਂ ਨਾਲ ਸਾਡੇ ਕੋਲੋਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਪ੍ਰਿੰਟ ਦੇ ਵਿੱਚ ਸੇਮ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਵੀ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ ਰੈਡੀ ਹੋਣਾ ਬਣ ਕੇ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਸਾਰੇ ਤੁਹਾਨੂੰ ਡਿਫਰੈਂਟ ਜਿਹੇ ਪ੍ਰਿੰਟ ਮਿਲਣਗੇ। DASS ਬ੍ਰਾਂਡ ਦੇ ਵਿੱਚ ਡਿਫਰੈਂਟ ਸਟਾਈਲ ਦੇ ਵਿੱਚ ਪ੍ਰਿੰਟ ਆਉਂਦੇ ਆ। ਦੇਖੋ, ਇਹ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਰਟ ਪੀਸ ਰਹਿਣ ਵਾਲਾ ਜੀ ਸਾਡੇ ਕੋਲੋਂ। ਇਹ ਵੀ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਬਾਏ ਕਰ ਸਕਦੇ ਹੋ, ਇਹਦੇ ਨਾਲ ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਠੀਕ ਹੈ ਜੀ, ਮੈਚਿੰਗ ਬਾਟਮ ਵੀ ਤੁਸੀਂ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਰਹਿਣ ਵਾਲਾ ਪੀਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਸ਼ਰਟ ਪੀਸ ਰਹਿਣ ਵਾਲਾ ਹੈ। ਬਹੁਤ ਪਿਆਰਾ ਪ੍ਰਿੰਟ ਹੈ, ਸ਼ਰਟ ਪੀਸ ਰਹਿਣ ਵਾਲਾ, DASS ਦਾ ਕਾਟਨ ਲਾਉਣ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸਾਰੇ ਸੂਟਾਂ ਦੇ ਪ੍ਰਿੰਟ ਤੁਹਾਨੂੰ ਡਿਫਰੈਂਟ ਮਿਲਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਤੁਹਾਨੂੰ ਦਿਖਾ ਸਕਦੀ ਹਾਂ ਦੂਰ ਤੋਂ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਕਲਰ ਵੀ ਬੜਾ ਪਿਆਰਾ, ਮਸਟਰਡ ਜਿਹੀ ਸ਼ੇਡ ਦੇ ਵਿੱਚ ਕਲਰ ਹੈ। ਪੂਰਾ ਕੰਪਲੀਟ ਸੂਟ ਲੈ ਸਕਦੇ ਹੋ ਜੀ। ਇਹ ਵਾਲਾ ਵੀ ਮਸਟਰਡ ਸ਼ੇਡ ਦੇ ਵਿੱਚ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ, DASS ਬ੍ਰਾਂਡ ਦਾ ਰਹਿਣ ਵਾਲਾ ਹੈ। ਜੇਕਰ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ 110 ਰੁਪਏ ਪਰ ਮੀਟਰ, ਜੇਕਰ ਇੱਕ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ 120 ਰੁਪਏ ਪਰ ਮੀਟਰ ਜੀ।
ਠੀਕ ਹੈ ਜੀ, ਇਹ ਵਾਲਾ ਇਹਦੇ ਵਿੱਚ ਅਸੀਂ ਆਫਰ ਰੱਖਿਆ ਹੋਇਆ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਪ੍ਰਿੰਟ, ਡਿਫਰੈਂਟ ਸਟਾਈਲ ਦੇ ਵਿੱਚ ਸਾਰੇ ਪ੍ਰਿੰਟ ਰਹਿਣ ਵਾਲੇ ਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਹ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ। ਪ੍ਰਿੰਟ ਚੈੱਕ ਕਰੋ, ਵੇਖੋ ਕਿੰਨਾ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਪ੍ਰਿੰਟ ਰਹਿਣ ਵਾਲਾ। ਬਹੁਤ ਪਿਆਰਾ ਸੂਟ ਰੈਡੀ ਹੋਣਾ। ਇਹ ਵਾਲਾ ਸ਼ਰਟ ਪੀਸ ਬੜਾ ਪਿਆਰਾ ਜਿਹਾ ਰੈਡੀ ਹੋਣਾ। ਕਲਰ ਦੇਖੋ, ਡਿਫਰੈਂਟ ਜਿਹੇ ਕਲਰ ਦਾ ਕਲਰ ਹੈ ਤੇ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਸ਼ਰਟ ਪੀਸ ਸਾਡੇ ਕੋਲ ਤੁਸੀਂ ਇਹ ਵਾਲਾ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੋ ਪੀਸਾਂ ਦੇ ਵਿੱਚ ਤੁਸੀਂ ਸਾਡੇ ਕੋਲੋਂ ਪੂਰਾ ਸੂਟ ਲੈ ਸਕਦੇ ਹੋ। ਪ੍ਰਿੰਟ ਬੜਾ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਦੋ ਪੀਸਾਂ ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹਦੇ ਨਾਲ ਵੀ ਤੁਹਾਨੂੰ ਆਫ ਵਾਈਟ ਦੇ ਵਿੱਚ ਬਾਟਮ ਮਿਲੂਗੀ। ਜੇਕਰ ਤੁਸੀਂ ਐਦਾਂ ਦੀ ਪੀਲੇ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ, ਠੀਕ ਹੈ ਜੀ, ਇਹ ਵਾਲਾ ਜਿਹੜਾ ਪੀਲਾ ਜਿਹਾ ਕਲਰ ਹੈ, ਇਹ ਵੀ ਬਾਟਮ ਲੈ ਸਕਦੇ ਹੋ। ਜੇਕਰ ਤੁਸੀਂ ਸੇਮ ਆਫ ਵਾਈਟ ਦੇ ਵਿੱਚ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਬੜੇ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਪ੍ਰਿੰਟ ਰਹਿਣ ਵਾਲੇ ਆ। ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਬਾਕੀ ਅਸੀਂ ਲੈਸਸ ਲਗਾ ਕੇ ਇਹਨਾਂ ਦੀ ਡਿਜ਼ਾਈਨਿੰਗ ਕਰਕੇ ਬਹੁਤ ਪਿਆਰਾ ਸੂਟ ਰੈਡੀ ਕਰ ਸਕਦੇ ਹਾਂ। DASS ਦਾ ਲੀਵੀਆ ਕਾਟਨ ਰਹਿਣ ਵਾਲਾ, ਕੰਪਲੀਟ ਸੂਟ ਲੈ ਸਕਦੇ ਹੋ ਦੋ ਪੀਸਾਂ ਦੇ ਵਿੱਚ। ਅਗਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਵੀ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਦੋ ਸ਼ਰਟ ਪੀਸ ਆ ਸਾਡੇ ਕੋਲੋਂ। ਜੇਕਰ ਸੂਟ ਲੈਣਾ ਚਾਹੁੰਦੇ ਹੋ ਤਾਂ ਸੂਟ ਲਓ, ਜੇਕਰ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ। ਠੀਕ ਹੈ ਜੀ, ਇਹ ਜੇਕਰ ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਕੰਪਲੀਟ ਸੂਟ ਲੈ ਸਕਦੇ ਹੋ। ਜੇਕਰ ਪਲੇਨ ਬਾਟਮ ਨਾਲ ਲੈਣਾ ਚਾਹੁੰਦੇ ਹੋ ਤਾਂ ਪਲੇਨ ਬਾਟਮ ਦੇ ਨਾਲ ਵੀ ਸਾਡੇ ਕੋਲੋਂ ਤੁਸੀਂ ਇਹ ਵਾਲਾ ਪੀਸ ਬਾਏ ਕਰ ਸਕਦੇ ਹੋ ਜੀ। ਬਹੁਤ ਪਿਆਰਾ ਪੀਸ ਰਹਿਣ ਵਾਲਾ, ਜਿੱਦਾਂ ਦੀ ਮਰਜ਼ੀ ਬਾਟਮ ਵੇਅਰ ਕਰੋ। ਦੇਖੋ ਕਿੰਨੇ ਤਰ੍ਹਾਂ ਦੇ ਕਲਰ, ਦੇਖੋ ਕਿਸ ਤਰ੍ਹਾਂ ਦੇ ਆ ਤੇ ਸਾਰੇ ਕਲਰ ਹੀ ਕਿਸੇ ਵੀ ਬਾਟਮ ਦੇ ਨਾਲ ਤੁਸੀਂ ਇਹ ਵਾਲਾ ਸ਼ਰਟ ਪੀਸ ਵੇਅਰ ਕਰ ਸਕਦੇ ਹੋ। ਪ੍ਰਿੰਟ ਦੇਖੋ, ਡਿਫਰੈਂਟ ਸਟਾਈਲ ਦੇ ਵਿੱਚ ਪ੍ਰਿੰਟ ਰਹਿਣ ਵਾਲਾ। ਕਿਸੇ ਵੀ ਤਰ੍ਹਾਂ ਦੀ ਬਾਟਮ ਤੁਸੀਂ ਇਹਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ। ਠੀਕ ਹੈ, ਸ਼ਰਟ ਪੀਸ ਰਹਿਣ ਵਾਲਾ। ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਦੇਖੋ ਇਹ ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਇਹ ਵੀ ਤੁਸੀਂ ਸ਼ਰਟ ਪੀਸ ਬਾਏ ਕਰ ਸਕਦੇ ਹੋ। ਇਹ ਸਾਡੇ ਕੋਲੋਂ ਤੁਸੀਂ ਦੋ ਪੀਸਾਂ ਦੇ ਵਿੱਚ ਕੰਪਲੀਟ ਸੂਟ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। DASS ਦਾ ਲਿਵੀਆ ਕਾਟਨ ਲਾਉਣ ਹੈ ਜੀ। ਠੀਕ ਹੈ ਜੀ, DASS ਦਾ ਲਿਵੀਆ ਕਾਟਨ ਲਾਉਣ ਹੈ। ਕਾਫੀ ਡਿਮਾਂਡ ਸੀ ਸਾਡੇ ਕੋਲੋਂ ਇਹ ਵਾਲੇ ਪੀਸਾਂ ਦੀ। ਅਸੀਂ ਪਹਿਲਾਂ ਵੀ ਇਹ ਵਾਲੇ ਪੀਸ ਲੈ ਕੇ ਆਏ ਸੀ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਸੀ ਕਿ DASS ਬ੍ਰਾਂਡ ਦੇ ਪੀਸ ਲੈ ਕੇ ਆਓ। ਠੀਕ ਹੈ ਜੀ, ਕਿਉਂਕਿ ਸਟੱਫ ਬਹੁਤ ਵਧੀਆ ਹੁੰਦਾ ਜੀ, ਬਹੁਤ ਫਾਈਨ ਸਟੱਫ ਹੈ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ, ਬਹੁਤ ਪਿਆਰਾ ਪੀਸ ਹੈ। ਸ਼ਰਟ ਪੀਸ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ।
ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜੇਕਰ ਬਾਟਮ ਲੈਣਾ ਚਾਹੁੰਦੇ ਹੋ ਤਾਂ ਇੱਦਾਂ ਦੀ ਸਾਡੇ ਕੋਲ ਤੁਸੀਂ ਬਾਟਮ ਵੀ ਬਾਏ ਕਰ ਸਕਦੇ ਹੋ। ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਇਸ ਪ੍ਰਿੰਟ ਦੀ ਸਾਡੇ ਕੋਲੋਂ ਪਹਿਲਾਂ ਕਾਫੀ ਡਿਮਾਂਡ ਕੀਤੀ ਗਈ ਸੀ, ਦੁਬਾਰਾ ਫਿਰ ਇਹ ਵਾਲਾ ਪ੍ਰਿੰਟ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਚੈੱਕ ਕਰੋ। ਦੇਖੋ ਜੀ, ਇਹ ਵਾਲਾ ਪੀਸ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਐਦਾਂ ਦੀ ਸੈਲਫ ਦੇ ਵਿੱਚ ਹੀ ਤੁਹਾਨੂੰ ਐਦਾਂ ਦੀ ਬਾਟਮ ਮਿਲਣ ਵਾਲੀ ਹੈ। ਠੀਕ ਹੈ ਜੀ, ਸੈਲਫ ਦੇ ਵਿੱਚ ਤੁਹਾਨੂੰ ਬਾਟਮ ਮਿਲਣ ਵਾਲੀ ਹੈ। ਆਫ ਵਾਈਟ ਦੇ ਵਿੱਚ ਸੂਟ ਰੈਡੀ ਹੋਣਾ ਬਣ ਕੇ, ਬਾਕੀ ਡਬਲ ਸ਼ੇਡਡ ਦਾ ਦੁਪੱਟਾ ਰੈਡੀ ਕਰਕੇ ਬਹੁਤ ਪਿਆਰਾ ਸੂਟ ਰੈਡੀ ਹੋਣਾ। ਠੀਕ ਹੈ ਜੀ, ਇਹਨਾਂ ਸੂਟਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, ਜੇਕਰ ਤੁਸੀਂ ਦੋ ਸੂਟ ਸਾਡੇ ਕੋਲੋਂ ਬਾਏ ਕਰੋਗੇ ਤਾਂ ਤੁਹਾਨੂੰ 110 ਰੁਪਏ ਪਰ ਮੀਟਰ, ਜੇਕਰ ਇੱਕ ਸੂਟ ਬਾਏ ਕਰੋ 120 ਰੁਪਏ ਪਰ ਮੀਟਰ ਦੇ ਨਾਲ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਜਿਹੜੀਆਂ ਮੇਰੇ ਭੈਣਾਂ ਨੂੰ ਇਹ ਵਾਲੇ ਪੀਸ ਪਸੰਦ ਹੈ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿੱਤਾ ਗਿਆ, ਉਸ ਨੰਬਰ 'ਤੇ ਕਾਲ ਕਰੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।